ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਨਵਾਂ ਸ਼ਹਿਰ ਦੇ ਵਿੱਚ ਜਿੱਥੇ ਕਿ ਦਿਲਬਰ ਸਿੰਘ ਪ੍ਰਧਾਨ ਵੱਲੋਂ ਲੰਗਰ ਲਾਇਆ ਗਿਆ ਤੇ ਬਹੁਤ ਵੱਡੀ ਯੂਥ ਦੇ ਵਿੱਚ ਇਕੱਠ ਇਕੱਠਾ ਹੋਇਆ। ਅੱਜ ਅਜੇ ਭਾਜੀ ਹੁਣੀ ਵੀ ਨਾਲ ਆ ਜੀ, ਉਹਨਾਂ ਦੇ ਵਿਊ ਲੈਂਦੇ ਆ ਤੇ ਉਹਨਾਂ ਨੂੰ ਕਿੱਦਾਂ ਦਾ ਲੱਗਾ ਤੇ ਪੁੱਛਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਜੈ ਗੁਰੂਦੇਵ, ਧੰਨ ਗੁਰੂਦੇਵ।
ਤੇ ਕੀ ਕਹਿਣਾ ਚਾਹੋਗੇ ਜੀ, ਅੱਜ ਦਿਲਬਰ ਬਾਈ ਉਹਨਾਂ ਵੱਲੋਂ ਲੰਗਰ ਬਹੁਤ ਵਧੀਆ ਲੱਗਾ ਜੀ ਤੇ ਬਹੁਤ ਯੂਥ ਇਕੱਠਾ ਹੋਇਆ, ਵਧੀਆ ਗੱਲ ਆ ਤੇ ਸੇਫਟੀ ਬਹੁਤ ਆ ਜੀ, ਅੰਦਰ ਬੈਠਣ ਨੂੰ ਬਹੁਤ ਵਧੀਆ ਬਣਿਆ, ਤੇ ਦੋ ਸ਼ਬਦ ਕੁਝ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਦੀ ਸਮੂਹ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਪ੍ਰਮਾਤਮਾ ਸਮੂਹ ਸੰਗਤ ਤੇ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਜਿਹੜੇ ਇੱਦਾਂ ਦੇ ਨੌਜਵਾਨ ਵੀਰ ਹੈਗੇ ਸਾਡੇ ਪ੍ਰਧਾਨ ਸਾਹਿਬ ਦਿਲਬਰ ਸਿੰਘ ਵਰਗੇ, ਇਹਨਾਂ ਨੂੰ ਪ੍ਰਮਾਤਮਾ ਬਖਸ਼ਿਸ਼ ਕਰੇ, ਕਿਉਂਕਿ ਚਾਹੇ ਲੋਕ ਸੇਵਾ ਦੀ ਗੱਲ ਹੋਵੇ, ਲੋਕਾਂ ਦੇ ਨਾਲ ਖੜਨ ਦੀ ਗੱਲ ਹੋਵੇ, ਸੱਚ ਨੂੰ ਸੱਚ ਕਹਿਣ ਦੀ ਗੱਲ ਹੋਵੇ, ਲੋਕਾਂ ਦੀ ਆਵਾਜ਼ ਚੱਕਣੀ ਹੋਵੇ, ਇਹਦੇ 'ਚ ਪ੍ਰਧਾਨ ਸਾਹਿਬ ਨੇ ਹਮੇਸ਼ਾ ਹੀ ਆਪਣਾ ਯੋਗਦਾਨ ਪਾਇਆ।
ਜੀ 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 ਬਿਲਕੁਲ ਜੀ।
ਔਰ ਅੱਦਾਂ ਦੇ ਲੋਕ ਜਦ ਸਮਾਜ ਵਿੱਚ ਅੱਗੇ ਆਉਂਗੇ ਤਾਂ ਉੱਥੇ ਵਿਤਕਰਾ ਖਤਮ ਹੋ ਜਾਂਦਾ।
ਹਾਂਜੀ ਹਾਂਜੀ
ਜੋ ਗੁਰੂ ਮਹਾਰਾਜ ਸਾਹਿਬ ਚਾਹੁੰਦੇ ਸੀਗੇ, ਉਹਦੇ ਉੱਤੇ ਆ ਕੰਮ ਹੁੰਦਾ ਪਿਆ। ਪ੍ਰਮਾਤਮਾ ਪ੍ਰਧਾਨ ਸਾਹਿਬ ਦੀ ਟੀਮ ਤੇ ਆਪਣੀ ਕਿਰਪਾ ਬਣਾ ਕੇ।
ਧੰਨ ਗੁਰਦੇਵ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ, ਠੀਕ।